ਤਾਂ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇਸ ਸਮੇਂ ਅਸੀਂ ਮੌਜੂਦ ਹਾਂ ਕਰਨ ਲਾਟਰੀ ਸਟਾਲ ਤੇ। ਦੱਸ ਦਈਏ ਕਿ ਤਸਵੀਰਾਂ ਤੁਹਾਨੂੰ ਪਹਿਲਾਂ ਦਿਖਾ ਦਿੰਨੇ ਆ, ਇੱਥੇ ਕਿੰਨੇ ਅੱਜ ਤੱਕਨ ਇਨਾਮ ਲੋਕ ਲੈ ਚੁੱਕੇ ਨੇ, ਕਿੰਨੇ ਲੋਕਾਂ ਨੂੰ ਇੱਥੇ ਲਾਟਰੀ ਜਿਹੜੀ ਆ ਉਹ ਨਿਕਲੀ ਆ ਹੁਣ ਤੱਕ, ਔਰ ਇਹ ਤਸਵੀਰਾਂ ਨੇ। ਤਾਂ ਇਸੇ ਤਰ੍ਹਾਂ ਹੀ ਹੁਣ ਵੀ ਇਸ ਵਾਰ ਕਰਨ ਲਾਟਰੀ ਸਟਾਲ ਦੇ ਵੱਲੋਂ ਲਾਟਰੀ ਤੇ ਲਾਟਰੀ ਦੀ ਟਿਕਟ ਖਰੀਦਣ ਤੇ ਜਿਹੜਾ ਹੈਗਾ ਡਿਸਕਾਊਂਟ ਦਿੱਤਾ ਜਾ ਰਿਹਾ ਹੈ, ਤਾਂ ਕਹਿ ਦਈਏ ਕਿ ਆਫਰ ਦਿੱਤਾ ਜਾ ਰਿਹਾ। ਕੀ ਆਫਰ ਹੈ, ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਟੇਟ ਰਾਖੀ ਬੰਪਰ ਜਿਹੜਾ ਕਿ ਚੌਵੀ ਤਰੀਕ ਨੂੰ ਨਿਕਲਣ ਜਾ ਰਿਹਾ, ਚੌਵੀ ਅੱਠ ਤਰੀਕ ਨੂੰ ਪੰਜਾਬ ਸਟੇਟ ਲਾਖੀ ਰਾਖੀ ਬੰਪਰ ਨਿਕਲਣ ਜਾ ਰਿਹਾ, ਉਸ ਨੂੰ ਲੈ ਕੇ ਜਿਹੜਾ ਹੈਗਾ ਇਹਨਾਂ ਦੇ ਵੱਲੋਂ ਆਫਰ ਦਿੱਤਾ ਜਾ ਰਿਹਾ। ਕੀ ਆਫਰ ਹੈ, ਉਹ ਵੀ ਜਾਣਦੇ ਆ, ਕਰਨ ਨਾਲ ਗੱਲ ਕਰਦੇ ਆ। ਜੀ ਕਰਨ ਜੀ, ਕਿਸ ਤਰ੍ਹਾਂ ਦੇ ਆਫਰ ਦਿੱਤੇ ਜਾ ਰਹੇ ਹੈ?
ਜੀ ਸਰ ਜੀ, ਆਪਣੇ ਕੋਲੇ ਆਪਾਂ ਪਹਿਲਾਂ ਹੀ ਕਮਿਟਮੈਂਟ ਕੀਤੀ ਸੀ ਕਿ ਆਪਣੇ ਕੋਲੋਂ ਜਦੋਂ ਵੀ ਕੋਈ ਵੱਡਾ ਪ੍ਰਾਈਜ਼ ਲੱਗਦਾ, ਆਪਾਂ ਨੈਕਸਟ ਬੰਪਰ ਤੇ ਰੇਟ ਘੱਟ, ਲੈਸ ਹੋਲਸੇਲ ਰੇਟ ਤੇ ਟਿਕਟਾਂ ਦਿਆਂਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਆਪਣੇ ਕੋਲੋਂ ਵਿਸਾਖੀ ਬੰਪਰ ਤੇ ਸੈਕੰਡ ਪ੍ਰਾਈਜ਼ ਦਸ ਲੱਖ ਦਾ ਲੱਗਿਆ ਸੀਗਾ। ਉਸ ਤੋਂ ਬਾਅਦ ਆਪਾਂ ਇਸ ਵਾਰ ਰੱਖੜੀ ਤੇ ਆਪਾਂ ਸਪੈਸ਼ਲ ਆਫਰ ਦੇ ਰਹੇ ਹਾਂ ਜੀ, ਕਿਤੋਂ ਨਹੀਂ ਮਿਲੇਗਾ ਇਹ ਆਫਰ। ਆਪਾਂ ਹੋਲਸੇਲ ਰੇਟ ਤੇ ਇੱਕ ਇੱਕ ਟਿਕਟ ਵੀ ਹੋਲਸੇਲ ਰੇਟ ਤੇ ਦਿਆਂਗੇ। ਕੋਈ ਵੀ ਕਸਟਮਰ ਆਏ, ਆਪਾਂ ਇੱਕ ਟਿਕਟ ਹੋਲਸੇਲ ਰੇਟ ਤੇ ਦਿਆਂਗੇ। ਇਹ ਟਿਕਟ ਰੇਟ ਹੈ ਜੀ ਇਹਦਾ ਪੰਜ ਸੌ ਰੁਪਏ, ਆਪਾਂ ਹੋਲਸੇਲ ਰੇਟ ਸਾਢੇ ਚਾਰ ਸੌ ਦੀ ਟਿਕਟ ਦਿਆਂਗੇ ਜੀ, ਕੋਈ ਵੀ ਆਏ।
ਅੱਛਾ, ਪੰਜਾਹ ਰੁਪਏ, ਯਾਨੀ ਕਿ ਜਿਹੜਾ ਰੇਟ ਹੈ ਉਹਦੇ ਵਿੱਚੋਂ ਪੰਜਾਹ ਰੁਪਏ ਲੈ।
ਹਾਂਜੀ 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 ਹੋਲਸੇਲ ਰੇਟ ਹੈ ਜੀ ਸਾਢੇ ਚਾਰ ਸੌ ਹੋਲਸੇਲ ਰੇਟ।
ਅੱਛਾ
ਹਾਂਜੀ, ਸਾਨੂੰ ਵੀ ਇਹੀ ਰੇਟ ਤੇ ਹੀ ਆਉਂਦੀਆਂ ਜੀ ਟਿਕਟਾਂ।
ਜੀ,
ਆਪਾਂ ਕਮਾਈ ਨਹੀਂ ਕਰਨੀ ਇਸ ਵਾਰ, JALALABAD ਚ ਆਪਾਂ ਪ੍ਰਾਈਜ਼ ਲੈ ਕੇ ਆਣਾ ਹੈ ਜੀ, ਉਹ ਸਾਰਿਆਂ ਦੇ ਸਾਥ ਨਾਲ ਹੀ ਆਊਗਾ। ਆਪਾਂ ਪੂਰਾ ਆਏ ਰੇਟ ਤੇ ਟਿਕਟਾਂ ਦਿਆਂਗੇ ਜੀ। ਆਹ ਦੇਖੋ ਸਟਾਕ ਦੇਖੋ, ਪੂਰਾ ਮੋਟਾ ਸਟਾਕ ਪਿਆ ਹੁੰਦਾ ਜੀ ਆਪਣੇ ਕੋਲੇ। ਹੋਲਸੇਲ ਦਾ ਕੰਮ ਹੈ ਜੀ ਆਪਣਾ, ਆਪਾਂ ਹੋਲਸੇਲ ਰੇਟ ਤੇ ਇੱਕ ਇੱਕ ਟਿਕਟ ਵੀ ਹੋਲਸੇਲ ਰੇਟ ਤੇ ਦਿਆਂਗੇ।
ਕਿੰਨੇ ਇਨਾਮ ਹੁਣ ਤੱਕ ਨਿਕਲ ਚੁੱਕੇ ਨੇ?
ਆਪਣੇ ਕੋਲੋਂ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਪ੍ਰਾਈਜ਼ ਨਿਕਲੇ ਨੇ। ਪਿਛਲੇ ਦੋ ਮਹੀਨਿਆਂ ਦੇ ਵਿੱਚ ਸਾਢੇ ਚਾਰ ਲੱਖ, ਸਵਾ ਦੋ ਲੱਖ, ਚਾਰ ਪੰਤਾਲੀ ਪੰਤਾਲੀ ਹਜ਼ਾਰ ਤੇ ਦਸ ਲੱਖ ਦਾ ਪ੍ਰਾਈਜ਼ ਆਪਾਂ ਦੇ ਚੁੱਕੇ ਹਾਂ। ਬਹੁਤ ਪ੍ਰਾਈਜ਼ ਆਪਾਂ ਦਿੱਤੇ ਆ ਜੀ।
ਤਾਂ ਦੱਸ ਦਈਏ ਕਿ ਕਰ ਦਿੱਤੇ ਜਾ ਰਹੇ ਆ ਕਰਨ ਲੋਟਰੀ ਦੇ ਵੱਲੋਂ ਇਸ ਵਾਰ ਪੰਜ ਸੌ ਵਾਲਾ ਰਾਖੀ ਬੰਪਰ ਜਿਹੜਾ ਹੈ ਉਹ ਸਾਢੇ ਚਾਰ ਸੌ ਰੁਪਏ ਦੇ ਵਿੱਚ ਦਿੱਤਾ ਜਾ ਰਿਹਾ ਹੈ, ਯਾਨੀ ਕਿ ਹੋਲਸੇਲ ਰੇਟਾਂ ਤੇ ਰਿਟੇਲ ਜਿਹੜਾ ਹੈਗਾ ਉਹ ਮਿਲੇਗਾ। ਕਰਨ ਲੋਟਰੀ ਸਾਹਮਣੇ ਸ਼ਹੀਦ ਊਧਮ ਸਿੰਘ ਪਾਰਕ।
ਜੀ।
ਤਾਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ ਦੀਆਂ ਕਰਨ ਲੋਟਰੀ ਤੋਂ, ਜਿਨ੍ਹਾਂ ਦੇ ਕੋਲੇ ਅੱਜ ਤੱਕ ਬੜੇ ਹੀ ਵੱਡੇ ਵੱਡੇ ਇਨਾਮ ਨਿਕਲ ਚੁੱਕੇ ਹੈ।
ਉਸ ਤੋਂ ਬਾਅਦ ਸਰ, ਜਿਹੜਾ ਤੁਹਾਡੀ ਵੀਡੀਓ ਨਾਲ ਆਏਗਾ ਜੀ, ਉਸ ਤੋਂ ਬਾਅਦ ਆ ਸੌ ਟਿਕਟ ਛੇ ਸੌ ਰੁਪਏ ਰੇਟ ਹੁੰਦਾ ਜੀ ਇਹਦਾ ਸੌ ਟਿਕਟ ਦਾ, ਆਪਾਂ ਇਹ ਵੀ ਪੰਜ ਸੌ ਅੱਸੀ ਰੁਪਏ ਦੀ ਦਿਆਂਗੇ ਉਹਨੂੰ ਹੋਲਸੇਲ ਰੇਟ ਤੇ। ਇਹ ਡੇਲੀ ਤਿੰਨ ਪ੍ਰਾਈਜ਼ ਨਿਕਲਦੇ, ਹਾਂਜੀ, ਡੇਲੀ ਤਿੰਨ ਪ੍ਰਾਈਜ਼ ਨਿਕਲਦੇ ਆ ਜੀ ਇਹਦੇ।
ਜਿਹੜਾ ਵੀਡੀਓ ਦਾ ਜ਼ਿਕਰ ਕਰੇਗਾ।
ਇਹਦੇ ਚੋਂ ਆਪਣੇ ਕੋਲੋਂ ਜੋ ਪਿਛਲੀ ਆਪਾਂ ਵੀਡੀਓ ਪਾਈ ਸੀ, ਸਾਰੇ ਪ੍ਰਾਈਜ਼ ਇਹਨਾਂ ਚੋਂ ਨਿਕਲੇ ਹੋਏ ਆ ਜੀ।
ਹਾਂ ਹਾਂ ਹਾਂ
ਜੋ ਤੁਹਾਡੀ ਵੀਡੀਓ ਦੇਖ ਕੇ ਆਏਗਾ, ਆਪਾਂ ਪੰਜ ਸੌ ਅੱਸੀ ਰੁਪਏ ਲਗਾਵਾਂਗੇ ਜੀ ਇਹਦੇ।
ਜੀ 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 ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਸਰ, ਇੱਕ ਹੋਰ ਵੱਡੀ ਜੋ ਸਪੈਸ਼ਲ ਆਫਰ ਆਪਾਂ ਦੇਣੀ ਹੈ, ਬਾਬਾ ਜੀ ਦੀ ਕਿਰਪਾ ਨਾਲ ਆਪਣੇ ਕੋਲੋਂ ਢਾਈ ਕਰੋੜ ਦਾ ਜੇ ਪ੍ਰਾਈਜ਼ ਲੱਗਦਾ ਜਲਾਲਾਬਾਦ ਦੇ ਵਿੱਚ, ਇੱਕ ਨਵਾਂ ਮੋਟਰਸਾਈਕਲ ਦਾ ਡਰਾ ਕੱਢਿਆ ਜਾਏਗਾ, ਜਿਹਦੀ ਟਿਕਟ ਬਿਲਕੁਲ ਫ੍ਰੀ ਹੋਏਗੀ। ਉਹ ਸਿਰਫ ਉਹਨਾਂ ਨੂੰ ਦਿੱਤੀ ਜਾਏਗੀ ਜਿਨ੍ਹਾਂ ਕੋਲ ਸਾਡਾ ਬੰਪਰ ਹੋਏਗਾ।
ਅੱਛਾ।
ਐਕਸਟਰਾ ਟਿਕਟ ਕੋਈ ਨਹੀਂ ਵੇਚਣੀ। ਜੇ ਸਾਡੀ ਸੌ ਟਿਕਟ ਚੋਂ ਪ੍ਰਾਈਜ਼ ਲੱਗਦਾ, ਅਸੀਂ ਉਹਨਾਂ ਸੌ ਬੰਦਿਆਂ ਚੋਂ ਕੱਢਾਂਗੇ।
ਅੱਛਾ, ਇਹ ਤਾਂ ਬੜਾ ਵੱਡਾ ਆਫਰ ਹੈ।
ਹਾਂਜੀ ਜੀ, ਇੱਕ ਨਵਾਂ ਮੋਟਰਸਾਈਕਲ ਸਿਰਫ ਉਹਨਾਂ ਨੂੰ ਹੀ ਦੇਣਾ ਜਿਨ੍ਹਾਂ ਨੇ ਸਾਡੀ ਟਿਕਟ ਪਾਈ ਹੋਏਗੀ।
ਯਾਨੀ ਕਿ ਹੁਣ ਤੁਸੀਂ ਰਾਖੀ ਬੰਪਰ ਦੀ ਟਿਕਟ ਖਰੀਦਦੇ ਹੋ ਤਾਂ ਪੰਜ ਸੌ ਦੀ ਜਗ੍ਹਾ ਸਾਢੇ ਚਾਰ ਸੌ ਦੀ, ਤਾਂ ਜੇਕਰ ਰਾਖੀ ਬੰਪਰ ਜਲਾਲਾਬਾਦ ਦੇ ਵਿੱਚ ਵਿਕਿਆ ਟਿਕਟਾਂ ਦੇ ਵਿੱਚ ਨਿਕਲਦਾ ਹੈ ਤਾਂ ਫਿਰ ਇੱਕ ਮੋਟਰਸਾਈਕਲ ਜਿਹੜਾ ਹੈਗਾ ਉਹ ਰਾਖੀ ਬੰਪਰ ਵਾਲਿਆਂ ਨੂੰ ਉਸ ਦੇ ਉੱਪਰ ਪ੍ਰਾਈਜ਼ ਦਿੱਤਾ ਜਾਏਗਾ ਔਰ ਉਹ ਫ੍ਰੀ ਆਫ ਕਾਸਟ, ਕੋਈ ਵੀ ਟਿਕਟ ਨਹੀਂ ਹੋਏਗੀ, ਉਸ ਦਾ ਵੀ ਡਰਾ ਕੱਢਿਆ ਜਾਏਗਾ ਔਰ ਉਹ ਮੋਟਰਸਾਈਕਲ ਵਿਕੀਆਂ ਹੋਈਆਂ ਟਿਕਟਾਂ ਦੇ ਵਿੱਚੋਂ ਹੀ ਦਿੱਤਾ ਜਾਏਗਾ।
ਜਿਨ੍ਹਾਂ ਕੋਲ ਸਾਡੀ ਲੱਗੀ ਹੋਈ ਸਟੈਂਪ ਹੋਏਗੀ, ਸਾਡੀ ਟਿਕਟ ਦੇ ਮਗਰ ਅਸੀਂ ਜੋ ਆਪਣੀ ਸਟੈਂਪ ਲਗਾ ਕੇ ਦਿੰਦੇ, ਸਿਰਫ ਉਹਨਾਂ ਨੂੰ ਕੂਪਨ ਮਿਲੇਗਾ। ਅਸੀਂ ਪੈਸੇ ਲੈ ਕੇ ਕੂਪਨ ਨਹੀਂ ਵੇਚਾਂਗੇ, ਉਹ ਸਿਰਫ ਉਹਨਾਂ ਨੂੰ ਹੀ ਮਿਲੇਗਾ ਜਿਨ੍ਹਾਂ ਕੋਲੇ ਸਾਡਾ ਬੰਪਰ ਹੋਏਗਾ।
ਠੀਕ ਹੈ, ਯਾਨੀ ਕਿ ਐਤਕੀ ਰਾਖੀ ਬੰਪਰ ਇੱਥੇ ਲੈ ਕੇ ਆਉਣਾ ਹੈ।
ਜੀ, ਇਸ ਵਾਰ ਸਾਡੀ ਸੋਚ ਹੈ ਅਸੀਂ ਜਲਾਲਾਬਾਦ ਚ ਲੈ ਕੇ ਆਣਾ। ਕਮਾਈ ਦਾ ਕੋਈ ਇਸ਼ੂ ਨਹੀਂ ਹੈਗਾ ਸਾਡੇ ਕੋਲੇ। ਅਸੀਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਅਸੀਂ ਕੋਈ ਕਮਾਈ ਪਿੱਛੇ ਕੰਮ ਨਹੀਂ ਕਰਨਾ, ਅਸੀਂ ਸਿਰਫ ਜਲਾਲਾਬਾਦ 'ਚ ਇੱਕ ਪ੍ਰਾਈਜ਼ ਲੈ ਕੇ ਆਣਾ, ਕਿਉਂਕਿ ਸਾਡੇ ਕੋਲ ਕਸਟਮਰ ਆ ਕੇ ਇਹੀ ਗੱਲ ਕਹਿੰਦੇ ਆ ਕਿ ਜਲਾਲਾਬਾਦ 'ਚ ਅੱਜ ਤੱਕ ਵੱਡਾ ਪ੍ਰਾਈਜ਼ ਨਹੀਂ ਲੱਗਿਆ। ਇਹ ਸਿਰਫ ਆਫਰ ਇਸ ਲਈ ਕੱਢੀ ਗਈ ਹੈ।
ਜੀ ਬਿਲਕੁਲ।
ਜੀ।
ਤਾਂ ਦੱਸ ਦਈਏ ਕਿ ਕਰਨ ਲੋਟਰੀ ਦੇ ਵੱਲੋਂ ਆਫਰ ਜਿਹੜਾ ਹੈਗਾ ਉਹ ਦਿੱਤਾ ਜਾ ਰਿਹਾ ਹੈ। ਰਾਖੀ ਬੰਪਰ ਜਿਹੜਾ ਕਿ ਪੰਜ ਸੌ ਰੁਪਏ ਦਾ, ਉਹ ਤੁਹਾਨੂੰ ਇੱਥੇ ਹੋਲਸੇਲ ਰੇਟਾਂ ਤੇ ਸਾਢੇ ਚਾਰ ਸੌ ਰੁਪਏ ਦੇ ਵਿੱਚ ਮਿਲੇਗਾ। ਐਡਰੈਸ ਜਿਹੜਾ ਉਹ ਤੁਹਾਨੂੰ ਦੱਸ ਦਈਏ, ਸਾਹਮਣੇ ਸ਼ਹੀਦ ਊਧਮ ਸਿੰਘ ਪਾਰਕ, ਕਰਨ ਲੋਟਰੀ, ਕਰਨ ਲੋਟਰੀ ਸਾਹਮਣੇ ਸ਼ਹੀਦ ਊਧਮ ਸਿੰਘ ਪਾਰਕ। ਤਾਂ ਜ਼ਰੂਰ ਆਓ ਔਰ ਆ ਕੇ ਜਿਹੜੇ ਲੋਕ ਲੋਟਰੀ ਪਾਉਂਦੇ ਆ ਔਰ ਜਿਨ੍ਹਾਂ ਨੇ ਸੋਚ ਰੱਖਿਆ ਕਿ ਇਸ ਵਾਰ ਰਾਖੀ ਬੰਪਰ ਦੇ ਵਿੱਚ ਆਪਣੀ ਕਿਸਮਤ ਅਜਮਾਨੀ ਹੈ, ਤਾਂ ਉਹ ਜ਼ਰੂਰ ਆਓ। ਟਿਕਟ ਦੇ ਵਿੱਚ ਜਿਹੜਾ ਹੈਗਾ ਦਸ ਪਰਸੈਂਟ ਛੂਟ, ਯਾਨੀ ਕਿ ਪੰਜ ਸੌ ਵਾਲੀ ਸਾਢੇ ਚਾਰ ਸੌ ਰੁਪਏ ਦੇ ਵਿੱਚ ਟਿਕਟ ਦਿੱਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜੇਕਰ ਰਾਖੀ ਬੰਪਰ ਕਰਨ ਲੋਟਰੀ ਸਟਾਲ ਤੋਂ ਵੇਚੀਆਂ ਹੋਈਆਂ ਟਿਕਟਾਂ ਦੇ ਵਿੱਚੋਂ ਨਿਕਲਦਾ ਤਾਂ ਫਿਰ ਇਹ ਇੱਕ ਮੋਟਰਸਾਈਕਲ ਵੀ ਇਨਾਮ ਵਜੋਂ ਕੱਢਣਗੇ ਔਰ ਬਿਲਕੁਲ ਫ੍ਰੀ ਦਿੱਤਾ ਜਾਏਗਾ। ਵਿਕੀਆਂ ਹੋਈਆਂ ਟਿਕਟਾਂ ਦੇ ਵਿੱਚ ਹੀ ਇੱਕ ਮੋਟਰਸਾਈਕਲ ਦਾ ਆਫਰ ਵੀ ਇਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਤਾਂ ਪਤਾ ਨੋਟ ਕਰ ਲਓ, ਕਰਨ ਲੋਟਰੀ, ਸਾਹਮਣੇ ਸ਼ਹੀਦ ਊਧਮ ਸਿੰਘ ਪਾਰਕ, ਮੁਕਤਸਰ ਰੋਡ, ਜਲਾਲਾਬਾਦ।